ਹੈਲੋ, ਹਾਂਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਹਨਾ। ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਅੱਜ ਦਾ ਵੀਡੀਓ ਜਿਹੜਾ ਮੈਂ ਤੁਹਾਡੇ ਨਾਲ ਅੱਜ ਕੋਈ ਰੂਟੀਨ ਆਪਣਾ ਸ਼ੇਅਰ ਨਹੀਂ ਕਰਨਾ, ਕੋਈ ਵੀਡੀਓ ਨਹੀਂ ਅੱਜ ਰੂਟੀਨ ਵਾਲਾ। ਅੱਜ ਸਿਰਫ ਤੁਹਾਨੂੰ ਇੱਕ ਜਾਣਕਾਰੀ ਦੇਣੀ ਹੈ। ਇੱਕ ਭੈਣ ਦਾ ਮਤਲਬ ਕਿ ਮੈਸੇਜ ਆਇਆ ਸੀਗਾ, ਸੁਖਵਿੰਦਰ ਕੌਰ, ਹਨਾ, ਉਹਨਾਂ ਨੇ ਪੁੱਛਿਆ ਸੀ, ਉਹ ਕਹਿੰਦੇ ਮੇਰੇ ਵੀ ਫੇਸ ਤੇ ਬਹੁਤ ਦਾਗ ਨੇ ਤੇ ਉਹਨਾਂ ਨੇ ਪੁੱਛਿਆ ਸੀ ਵੀ ਦੱਸੋ ਕੋਈ ਉਹਦੇ ਬਾਰੇ, ਹਨਾ। ਤੇ ਅੱਜ ਆਪਾਂ ਉਸੇ ਦਾਗਾਂ ਦਾ ਜਿਹੜਾ ਹੱਲ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਮੈਂ ਟਰਾਈ ਕੀਤਾ ਇਹ ਨਾ ਕਈ ਸਾਲ ਪਹਿਲਾਂ, ਅੱਜ ਤੋਂ ਕਹਿ ਲਈਏ ਵੀ ਆਪਾਂ 15 ਸਾਲ ਪਹਿਲਾਂ ਮੇਰੇ ਦਾਗ ਪੈ ਗਏ ਸੀ ਫੇਸ ਤੇ, ਪੂਰਾ ਮੇਰਾ ਮਤਲਬ ਮੋਟੇ-ਮੋਟੇ ਦਾਗ ਪੈ ਗਏ ਤੇ ਫਿੰਸੀਆਂ ਜਿਹੀ ਹੋ ਕੇ ਦਾਗ ਜਿਹੇ ਨਹੀਂ ਹੁੰਦੇ ਜਿਹੜੇ, ਉਹ ਪੈ ਗਏ ਸੀਗੇ। ਤੇ ਉਹਦੇ ਲਈ ਬਸ ਇੱਕ ਆਪਣੇ ਕਿਚਨ ਦੇ ਵਿੱਚੋਂ ਹੀ, ਕਿਚਨ ਦੇ ਵਿੱਚ ਹੀ ਉਹ ਚੀਜ਼ ਹੁੰਦੀ ਆਪਣੀ, ਯਾਨੀ ਕਿ ਰਸੋਈ ਘਰ ਦੇ ਵਿੱਚ ਹੀ, ਹਨਾ, ਉਹ ਚੀਜ਼ ਹੁੰਦੀ ਹੈਗੀ। ਤੇ ਬਸ ਸਵੇਰੇ ਆਪਾਂ ਇੱਕ ਤਲੀ ਲੈ ਲਓ ਤੇ ਦਾਗ ਤੁਹਾਡੇ ਕਿੱਧਰ ਹੀ ਚਲੇ ਜਾਣਗੇ। ਦੇਖਿਓ ਤੁਸੀਂ 15-20 ਦਿਨਾਂ ਦੇ ਵਿੱਚ ਤੁਹਾਨੂੰ ਦਾਗਾਂ ਤੋਂ ਜਿਹੜਾ ਬਹੁਤ ਜ਼ਿਆਦਾ ਫਰਕ ਪਊਗਾ। ਫਰਕ ਹੀ ਨਹੀਂ, ਪੂਰਾ ਫੇਸ ਸਾਫ਼ ਹੋ ਜੂ। ਦੇਖੋ ਮੇਰੇ ਕੋਈ ਵੀ ਇਸ ਤਰ੍ਹਾਂ ਦਾ ਦਾਗ ਨਹੀਂ ਹੈਗਾ, ਸਿਰਫ ਮੇਰੀ ਆਹ ਵਾਲੀ ਜਿਹੜੀ ਛਾਈ ਹੈਗੀ ਇੱਥੇ ਇੰਨੀ ਕੁ। ਪਹਿਲਾਂ ਪੂਰਾ ਫੇਸ ਹੀ ਮੇਰਾ ਛਾਈਆਂ ਕਰਕੇ ਨਾਲ ਵੀ ਬਲੈਕ ਸੀਗਾ ਤੇ ਮੈਨੂੰ ਬਹੁਤ ਜ਼ਿਆਦਾ ਛਾਈਆਂ ਤੋਂ ਵੀ ਆਰਾਮ ਮਿਲਿਆ ਹੈਗਾ ਤੇ ਜਿਹੜੇ ਦਾਗ ਸੀ ਉਹ ਤਾਂ ਬਿਲਕੁਲ ਵੀ ਦਿਖਦੇ ਨਹੀਂ ਹੈਗੇ। ਠੀਕ ਆ ਜੀ, ਤੁਸੀਂ ਕੀ ਕਰਨਾ, ਆਪਾਂ ਜ਼ਿਆਦਾ ਵੀਡੀਓ ਲੰਬਾ ਨਹੀਂ ਕਰਦੇ ਹੈਗੇ, ਹਨਾ, ਫਿਰ ਕਮੈਂਟ ਆ ਜਾਂਦਾ ਵੀ ਤੁਸੀਂ ਗੱਲਾਂ ਬਹੁਤ ਜ਼ਿਆਦਾ ਕਰਦੇ ਹੋ। ਤੇ ਸਿਰਫ ਆਪਾਂ ਕਿਚਨ ਦੇ ਵਿੱਚੋਂ ਆਹ ਵਾਲੀ ਜਿਹੜੀ ਸੌਂਫ ਲੈਣੀ ਆ, ਹਨਾ, ਸੌਂਫ ਸਭ ਤੋਂ ਵਧੀਆ ਸੌਂਫ ਆ ਇਹ। ਤੁਸੀਂ ਕੁਛ ਵੀ ਦਵਾਈਆਂ ਲਓ, ਮੱਲਮ ਲਾਓ, ਕੁਛ ਵੀ ਲਾਓ, ਪਰ ਜਿਹੜੀ ਇਹ ਸੌਂਫ ਆ ਗਈ, ਇਹੀ ਤੁਹਾਡੇ ਜਿਹੜੇ ਦਾਗਾਂ ਨੂੰ 20 ਕੁ ਦਿਨਾਂ ਦੇ ਵਿੱਚ ਸਾਰੇ ਦਾਗ ਤੁਹਾਡੇ ਦੂਰ ਹੋ ਜਾਣਗੇ, ਸਿਰਫ ਆਹ ਸੌਂਫ ਨਾਲ। ਤੁਸੀਂ ਕੀ ਕਰਨਾਗਾ, ਤੁਸੀਂ 50 ਗ੍ਰਾਮ ਲੈ ਲਓ ਸੌਂਫ ਜਾਂ, ਹਨਾ, ਜਾਂ ਜਿੰਨੀ ਵੀ ਚਲੇ ਤਾਂ ਦੁਬਾਰਾ ਵੀ ਆਪਾਂ ਪੀਸ ਲਾਂਗੇ। ਤੁਸੀਂ ਇੰਨੀ ਸਾਰੀ ਸੌਂਫ ਲੈ ਲਓ, ਇੰਨੀ ਸਾਰੀ, ਠੀਕ ਹੈ ਜੀ। ਸੌਂਫ ਲੈ ਕੇ ਇਹਦਾ ਥੋੜ੍ਹਾ ਜਿਹਾ ਪਾਊਡਰ ਬਣਾ ਲਓ, ਪੀਸ ਲਓ ਇਹਨੂੰ ਮਿਕਸੀ ਦੇ ਵਿੱਚ, ਠੀਕ ਆ। ਪਹਿਲਾਂ ਥੋੜ੍ਹੀ ਜਿਹੀ ਧੁੱਪ ਲਵਾ ਲਿਓ, ਕਿਉਂਕਿ ਥੋੜ੍ਹੀ ਜਿਹੀ ਅੱਜ ਕੱਲ੍ਹ ਚੀਜ਼ਾਂ ਦੇ ਵਿੱਚ ਨਮੀ ਬਹੁਤ ਜ਼ਿਆਦਾ ਹੋਈ ਪਈ ਆ, ਹਰ ਇੱਕ ਚੀਜ਼ ਦੇ ਵਿੱਚ ਨਮੀ ਆ ਬਾਰਿਸ਼ ਕਰਕੇ। ਤੇ ਤੁਸੀਂ ਨਾ ਥੋੜ੍ਹੀ ਜਿਹੀ ਧੁੱਪ ਲਵਾ ਕੇ ਇਹਨੂੰ ਪੀਸ ਲਿਓ। ਪੀਸ ਕੇ ਤੁਸੀਂ ਕੀ ਕਰਨਾ, ਇੱਦਾਂ ਰੱਖਣੀ ਆ ਹੱਥ 'ਤੇ ਇੱਕ ਤਲੀ, ਠੀਕ ਹੈ ਜੀ, ਇੱਦਾਂ ਇੱਕ ਤਲੀ ਐਵੇਂ ਪੀਸੀ ਹੋਈ। ਤੇ ਤੁਸੀਂ ਕੀ ਨਾਲ ਲੈਣਾ, ਕੱਚੇ ਦੁੱਧ ਦੀ ਨਾ ਤੁਸੀਂ ਲੱਸੀ ਬਣਾ ਲੈਣੀ ਗਲਾਸ। ਕੱਚਾ ਦੁੱਧ ਹੁੰਦਾ ਜਿਹੜਾ, ਉਬਾਲਿਆ ਹੋਇਆ ਨਹੀਂ ਲੈਣਾ, ਕੱਚਾ ਦੁੱਧ ਲੈਣਾ। ਕੱਚੇ ਦੁੱਧ ਦੀ ਤੁਸੀਂ ਲੱਸੀ ਬਣਾ ਲੈਣੀ, ਇੱਕ ਗਲਾਸ ਲੱਸੀ ਦਾ ਬਣਾ ਲੈਣਾ ਤੁਸੀਂ ਨੇ, ਇੱਕ ਗਲਾਸ ਲੱਸੀ ਦਾ ਤੇ ਇੱਕ ਤਲੀ ਸੌਂਫ ਦੀ, ਠੀਕ ਹੈ ਜੀ। ਨਿਰਨੇ ਕਾਲਜੇ ਚਾਹ ਤੋਂ 1 ਘੰਟਾ ਪਹਿਲਾਂ ਤੁਸੀਂ ਇਹ ਲੈਣਾ ਸ਼ੁਰੂ ਕਰ ਦਿਓ। ਨਿਰਨੇ ਕਾਲਜੇ ਲੈਣਾ, ਇਹ ਨਹੀਂ ਹੈਗਾ ਵੀ ਆਪਾਂ ਚਾਹ ਪੀ ਕੇ ਜਾਂ ਉਸ ਤੋਂ ਪਹਿਲਾਂ ਪਾਣੀ ਪੀ ਲਿਆ, ਹਨਾ, ਵੀ ਆਪਾਂ ਨੂੰ ਆਦਤ ਹੁੰਦੀ ਹੈ ਕਈ ਭੈਣਾਂ ਪਾਣੀ ਪੀਂਦੀਆਂ ਨੇ, ਗਰਮ ਪਾਣੀ ਪੀਂਦੀਆਂ ਨੇ ਸੁਬਾਹ ਟਾਈਮ, ਹਨਾ। ਨਹੀਂ, ਤੁਸੀਂ ਪਹਿਲਾਂ ਉੱਠਣਾ, ਉੱਠਦੇ ਸਾਰ ਹੀ ਤੁਸੀਂ ਇਹ ਕੱਚੀ ਲੱਸੀ ਦਾ ਗਲਾਸ ਬਣਾ ਕੇ ਇੱਕ ਤਲੀ ਸਵੇਰੇ ਖਾਣਾ ਸ਼ੁਰੂ ਕਰ ਦਿਓ, ਜਿਹੜਾ ਇਹ ਸੌਂਫ ਨੂੰ, ਠੀਕ ਹੈ ਜੀ। ਸੌਂਫ ਨੂੰ ਖਾਣਾ ਸ਼ੁਰੂ ਕਰ ਦਿਓ। ਤੁਹਾਨੂੰ ਇਹ ਦੇਖੋ ਤੁਸੀਂ 20 ਕੁ ਦਿਨਾਂ ਦੇ ਵਿੱਚ ਤੁਹਾਡੇ ਕਿੰਨੇ ਵੀ ਦਾਗ ਨੇਗੇ ਫੇਸ ਤੇ, ਸਾਰੇ ਤੁਹਾਡੇ ਹੌਲੀ ਹੌਲੀ ਕਰਕੇ ਸਾਫ਼ ਹੋ ਜਾਣਗੇ, ਬਿਲਕੁਲ ਨਿਸ਼ਾਨ ਤੱਕ ਨਹੀਂ ਰਹਿਣਾ ਹੈਗਾ ਦਾਗਾਂ ਦਾ, ਬਿਲਕੁਲ ਸਾਫ਼ ਹੋ ਜਾਣਗੇ। ਤੁਸੀਂ ਇਹ ਤਰੀਕਾ ਕਰਕੇ ਦੇਖੋ। ਮੈਂ ਤਾਂ ਦੇਖੋ ਮੇਰੇ ਸੀਗੇ ਦਾਗ, ਅੱਜ ਮੈਂ ਫੋਟੋ ਵੀ ਮੰਗਵਾਈਆਂ ਸੀ, ਕਿਉਂਕਿ ਉਸ ਟਾਈਮ ਨਾ ਮੈਂ ਕਿਤੇ ਗਈ ਹੋਈ ਸੀ, ਜਿਵੇਂ ਆਪਾਂ ਛਟੀ ਮਨਾਉਂਦੇ ਹੁੰਦੇ ਹਾਂ ਨਾ, ਅਖੰਡ ਪਾਠ ਕਰਵਾਉਂਦੇ ਹਾਂ, ਬੇਟੇ ਦੀ ਛਟੀ ਮਨਾਉਂਦੇ ਆਂਗੇ। ਸਾਡੇ ਮਾਸੀ ਜੀ ਸੀਗੇ ਇੱਥੇ ਵਿਆਹੇ ਹੋਏ ਨੇ ਸੁੱਖੇ ਵਾਲਾ, ਸੁੱਖੇ ਵਾਲਾ ਇੱਧਰ ਆ ਗਿਆ, ਮਾਨਸਾ ਕੋਲ ਆ ਗਿਆ, ਹੈ ਨਾ। ਉੱਥੇ ਮੈਂ ਉਸ ਟਾਈਮ ਸਟੀ 'ਤੇ ਗਈ ਸੀ, ਮਾਸੀ ਜੀ ਦੇ ਦੋ ਪੋਤਿਆਂ ਦੀ ਸਟੀ ਸੀਗੀ ਉਸ ਟਾਈਮ। ਉਸ ਟਾਈਮ ਮੇਰੇ ਫੇਸ 'ਤੇ ਇਹ ਕਾਲੇ ਕਾਲੇ ਦਾਗ ਆ, ਪੂਰਾ ਫੇਸ ਕਵਰ ਕਰਿਆ ਹੋਇਆ ਸੀ ਉਹਨਾਂ ਨੇ ਦਾਗਾਂ ਨੇ, ਹੈ ਨਾ। ਮੈਂ ਅੱਜ ਉਹਨਾਂ ਤੋਂ ਫੋਟੋ ਮੰਗਵਾਈ ਸੀ, ਪਰ ਉਹ ਫੋਟੋ ਦੇ ਵਿੱਚ ਦਾਗ ਨਹੀਂ ਆ ਰਹੇ ਹੈਗੇ, ਫੋਟੋ ਕਲੀਅਰ ਨਹੀਂ ਹੈਗੀ। ਇੱਕ ਤਾਂ ਜਦੋਂ ਆਪਾਂ ਫੋਨ ਦੇ ਵਿੱਚ ਫੋਟੋ ਐਲਬਮ ਦੇ ਵਿੱਚੋਂ ਖਿੱਚਦੇ ਹਾਂ ਨਾ, ਉਹ ਵੀ ਕਲੀਅਰਟੀ ਘੱਟ ਜਾਂਦੀ ਆ। ਫਿਰ ਦੂਸਰਾ ਜਦੋਂ ਆਪਾਂ ਕਿਸੇ ਨੂੰ ਜਾ ਕੇ ਫੋਟੋ ਅੱਗੇ ਸੈਂਡ ਕਰਦੇ ਹਾਂ, ਉਹ ਫਿਰ ਵੀ ਉਹ ਹੋ ਜਾਂਦਾ, ਹੈ ਨਾ। ਤਾਂ ਕਰਕੇ ਉਹ ਫੋਟੋ ਦੇ ਵਿੱਚ ਦਾਗ ਦਿਖ ਨਹੀਂ ਰਹੇ ਸੀ। ਇੱਕ ਮੇਰੇ ਕੋਲ ਸੀਗੀ ਪਿੱਕ, ਪਰ ਮੈਂ ਦੇਖਦੀ ਹਾਂ ਜੇ ਮੈਨੂੰ ਮਿਲ ਗਈ ਤਾਂ ਮੈਂ ਇੱਥੇ ਲਾ ਵੀ ਦਊਂਗੀ ਸਕਰੀਨ 'ਤੇ, ਹੈ ਨਾ। ਮੈਂ ਦੇਖਦੀ ਹਾਂ ਜੇ ਮਿਲ ਗਈ ਮੈਨੂੰ, ਪਰ ਹੁਣ ਥੋੜ੍ਹਾ ਜਿਹਾ ਉਹੀ ਹੈ ਵੀ ਬਾਰਿਸ਼ ਕਰਕੇ ਐ ਨਹੀਂ ਪਤਾ ਹੁਣ ਸਮਾਨ ਇੱਧਰ ਉੱਧਰ ਕਿੱਥੇ ਸਾਂਭਿਆ ਹੋਇਆ ਮੇਰਾ, ਅਤੇ ਤਾਂ ਕਰਕੇ ਨਹੀਂ ਮੈਂ ਤੁਹਾਨੂੰ ਇੱਕ ਪਿੱਕ ਲਾ ਵੀ ਦਿੰਦੀ ਜੇ ਮੇਰੇ ਕੋਲ ਸ਼ਾਇਦ ਹੁੰਦੀ। ਹੈ ਤਾਂ ਸੀਗੀ ਇੱਥੇ ਘਰ, ਇਹ ਫੋਟੋ ਖਿਚਵਾਈ ਹੋਈ ਸੀਗੀ ਮੈਂ, ਪਰ ਹੁਣ ਉਹ ਮੈਨੂੰ ਇਹ ਨਹੀਂ ਪਤਾ ਵੀ ਕਿਹੜੀ ਐਲਬਮ ਦੇ ਵਿੱਚ ਹੈ ਅਤੇ ਕਿੱਥੇ ਆ। ਚਲੋ ਅੱਗੇ ਪਿੱਛੇ ਕਦੇ ਫਿਰ ਸ਼ੇਅਰ ਕਰ ਦੂੰਗੀ, ਪਰ ਤੁਸੀਂ ਇਹੀ ਕਰਿਓ, 15-20 ਦਿਨ ਕਰ ਲਓ ਤੁਸੀਂ, ਤੁਹਾਨੂੰ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੁਸੀਂ ਆਪ ਕਹੋਗੇ ਵੀ ਹਾਂ। ਮੈਨੂੰ ਤਾਂ ਸਿਰਫ 15-20 ਦਿਨਾਂ ਦੇ ਵਿੱਚ ਮੇਰੇ ਦਾਗ, ਮੈਨੂੰ ਐ ਪਤਾ ਹੀ ਨਹੀਂ ਲੱਗਿਆ ਸੀਗਾ ਵੀ ਕਿੱਧਰ ਚਲੇ ਗਏ। ਮੈਂ ਦਵਾਈਆਂ ਵੀ ਇੱਥੋਂ ਮਤਲਬ ਡਾਕਟਰਾਂ ਤੋਂ ਲੈ ਲੈਂਦੀ ਸੀ, ਉਹਨਾਂ ਨੇ ਤਾਂ ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਕਰਤਾ ਸੀਗਾ, ਜਿਹੜੇ ਪਿੰਡਾਂ ਵਾਲੇ ਆਪਣੇ ਡਾਕਟਰ ਹੁੰਦੇ ਨੇਗੇ। ਇੱਥੇ ਸਾਡੀ ਇੱਕ ਸੁਨਾਮ ਤੋਂ ਕਸ਼ਮੀਰੀ ਡਾਕਟਰ ਸੀਗੇ, ਕਸ਼ਮੀਰੀ ਉਹਨਾਂ ਦਾ ਹਸਪਤਾਲ ਸੀਗਾ ਸੁਨਾਮ। ਇੱਥੇ ਉਹਨਾਂ ਨੇ ਸਾਡੇ ਨੇੜੇ ਵਰਕਸ਼ਾਪ ਦੇ ਵਿੱਚ ਆਪਣੇ ਮੈਡੀਕਲ ਖੋਲ੍ਹ ਲਿਆ, ਉਹਨਾਂ ਨੇ ਦੁਕਾਨ ਕਰ ਲਈ, ਹੈ ਨਾ। ਅਤੇ ਇੱਥੋਂ ਫਿਰ ਮੈਂ ਉਹਨਾਂ ਤੋਂ ਵੀ 350-300 ਦੀ ਦਵਾਈ ਲਈ। ਜਦੋਂ ਉਹਨਾਂ ਤੋਂ ਦਵਾਈ ਲਈ, ਉਹਨਾਂ ਨੇ ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਕਰਤਾ। ਫਿਰ ਸਾਡੇ ਗੁਆਂਢ ਦੇ ਵਿੱਚ ਸੀਗੇ, ਸਾਡੇ ਮਤਲਬ ਇੱਥੇ ਗੁਆਂਢ 'ਚ ਹੀ ਨੇ, ਚਾਚੀ ਲੱਗਦੇ ਨੇ, ਇੱਕ ਮਿੰਟ ਮੈਂ ਬਾਹਰ ਖੋਲ੍ਹਿਆ ਮੈਂ ਵੀ, ਚਾਚੀ ਲੱਗਦੇ, ਉਹਨਾਂ ਨੇ ਮੈਨੂੰ ਕਿਹਾ ਵੀ ਕਹਿੰਦੇ ਵੀ ਤੂੰ ਨਾ ਪ੍ਰੀਤ ਵੀ ਸੌਂਫ ਦੀ ਤਲੀ ਲੈ ਕੇ ਦੇਖ, ਵੀ ਸੌਂਫ ਦੀ ਤਲੀ ਦੇ ਨਾਲ ਤੈਨੂੰ ਜ਼ਰੂਰ ਫਰਕ ਪਊਗਾ। ਉਹੀ ਗੱਲ ਵੀ ਜਦੋਂ ਮੈਂ ਜਿਹੜੀ ਸੌਂਫ ਦੀ ਤਲੀ ਲੈਣੀ ਸ਼ੁਰੂ ਕਰ ਦਿੱਤੀ ਹੈ ਨਾ ਸੁਬਾਹ ਟਾਈਮ, ਫਿਰ ਮੇਰੇ ਪਤਾ ਹੀ ਨਹੀਂ ਲੱਗਿਆ ਵੀ ਦਾਗ ਕਿੱਧਰ ਚਲੇ ਗਏ। ਹਾਂਜੀ ਹਾਂਜੀ ਹਾਂ, ਬਾਜੀ ਕੇ ਗਏ ਹੋਏ ਨੇ ਉਹ, ਬਾਜੀ ਕੇ ਗਏ ਨੇ, ਅਤੇ ਮੈਨੂੰ ਐ ਨਹੀਂ ਪਤਾ ਲੱਗਿਆ ਵੀ ਮੇਰੇ ਜਿਹੜੇ ਉਹ ਦਾਗ ਪੈ ਗਏ ਸੀ ਵੀ ਕਿੱਧਰ ਚਲੇ ਗਏ। ਬਹੁਤ ਮੈਨੂੰ ਉਹ ਲਿਆ ਦਿੰਦੇ ਜੀ। ਤੁਸੀਂ ਕੇਲੇ ਵੀ ਨਹੀਂ ਲੈ ਕੇ ਆਏ ਅੱਜ, ਕੇਲੇ ਵੀ ਨਹੀਂ ਅੱਜ ਲੈ ਕੇ ਆਏ, ਫਿਰ ਉਹ ਸਮਾਨ ਸਾਰਾ ਖਰਾਬ ਹੋ ਜੂ ਭਿਉਂਤਾ ਹੋਇਆ। ਆ ਉਹ ਇੰਨੇ ਚੱਕ ਲਿਆ, ਹੁਣ ਕਿ ਲੈ ਕੇ ਨਹੀਂ ਆਏ, 2 ਦਿਨ ਹੋ ਗਏ, ਕੱਲ੍ਹ ਦੇ ਕੇਲੇ ਨਹੀਂ ਲੈ ਕੇ ਆਏ ਹੈਗੇ, ਉਹ ਸਮਾਨ ਭਿਉਂਤਾ ਪਿਆ ਸਾਰਾ।
ਮੈਨੂੰ ਐਂ ਵੀ ਚੱਲ ਗੋਡੇ 'ਚ ਉਹ ਠੀਕ ਹੋ ਜਾਣ, ਪਰ ਭੁੱਲ ਜਾਂਦੇ ਨੇ, ਇੱਕ ਤਾਂ ਕੰਮ ਹੀ ਬਹੁਤ ਜ਼ਿਆਦਾ ਹੋ ਗਿਆ। ਤੇ ਮੈਂ ਕਿੱਥੇ ਸੀ, ਕੀ ਗੱਲ ਕਰਦੀ ਸੀ? ਹਾਂਜੀ, ਵੀ ਉਹ ਸੌਂਫ ਦੇ ਨਾਲ ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਮੇਰੇ ਦਾਗ ਕਿੱਧਰ ਚਲੇ ਗਏ। ਤੁਸੀਂ ਇਹ ਜਿਵੇਂ ਮੈਨੂੰ ਤਾਂ ਦੇਖੋ ਫਰਕ ਪਿਆ, ਤੁਸੀਂ ਵੀ ਇਹ ਚੀਜ਼ ਕਰਕੇ ਦੇਖ ਲਓ ਭੈਣੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਹਨਾ। ਜੇ ਫਾਇਦਾ ਵੀ ਨਹੀਂ ਤਾਂ ਇਹਦਾ ਨਫਾ ਨਹੀਂ ਤਾਂ ਇਹਦਾ ਨੁਕਸਾਨ ਵੀ ਨਹੀਂ ਹੈਗਾ। ਦੇਸੀ ਚੀਜ਼ ਹੈ ਇਹ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪਾਊਗੀ। ਹੁਣ ਆਪਾਂ ਲੈ ਸਕਦੇ ਹਾਂ, ਕੋਈ ਜ਼ਿਆਦਾ ਠੰਡ ਨਹੀਂ ਹੈਗੀ, ਹਨਾ, ਤੇ ਲੈ ਸਕਦੇ ਹਾਂ। ਹੁਣ ਤਾਂ ਗਰਮੀ ਹੋਈ ਹੈਗੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਜ਼ਰੂਰ ਟਰਾਈ ਕਰੋ, ਇਕੱਠਾ ਪਾਊਡਰ ਬਣਾ ਕੇ ਰੱਖ ਲਓ, ਇੱਕ ਤਲੀ ਨਿਰਨੇ ਕਾਲਜੇ ਕੱਚੀ ਲੱਸੀ ਨਾਲ, ਠੀਕ ਹੈ ਜੀ। ਕੱਚੀ ਲੱਸੀ ਨਾਲ ਇੱਕ ਤੁਸੀਂ ਨਾ ਤਲੀ ਲੈ ਲਓ, 15-20 ਦਿਨ ਲਓ, ਫਿਰ ਤੁਸੀਂ ਦੇਖਿਓ ਫਰਕ। ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਫਰਕ ਹੈ। ਜੇ ਮੈਨੂੰ ਪਿੱਕ ਮਿਲ ਗਈ ਮੈਂ ਤਾਂ ਲਾ ਵੀ ਦਊਂਗੀ ਇੱਥੇ, ਜੇ ਨਾ ਮਿਲੀ ਤਾਂ ਫਿਰ ਠੀਕ ਆ, ਹਨਾ। ਤੇ ਇਹ ਚੀਜ਼ਾਂ ਜ਼ਰੂਰ ਕਰ ਲਿਓ। ਤੇ ਇੱਕ ਭੈਣ ਨੇ ਮੈਨੂੰ ਕਹਿੰਦੇ ਸੀ ਵੀ ਥਾਇਰਾਇਡ ਬਾਰੇ, ਹਾਏ ਮੱਛਰ ਵੀ ਬਹੁਤ ਜ਼ਿਆਦਾ ਹੋ ਰਿਹਾ, ਥਾਇਰਾਇਡ ਬਾਰੇ ਪੁੱਛਿਆ ਸੀ ਇੱਕ ਭੈਣ ਨੇ, ਹਨਾ, ਕਹਿੰਦੇ ਥਾਇਰਾਇਡ ਦਾ ਵੀ ਦੱਸਿਓ। ਥਾਇਰਾਇਡ ਦਾ ਵੀ ਮੈਂ ਤੁਹਾਨੂੰ ਦੱਸੂਗੀ ਜਲਦੀ ਇਲਾਜ। ਤੇ ਮੇਰੀ ਹਜੇ ਮੇਰੇ ਮਤਲਬ ਡੈਡੀ ਨਾਲ ਕੋਈ ਗੱਲ ਨਹੀਂ ਹੋਈ ਇੱਦਾਂ, ਉਹ ਦਵਾਈਆਂ ਬਣਾਉਂਦੇ ਨੇ, ਪਰ ਆਪਾਂ ਕੋਈ ਨਾ ਦੇਖਦੇ ਆਂਗੇ ਵੀ ਜੋ ਵੀ ਹੱਲ ਹੋਊਗਾ ਉਹ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ ਜੀ, ਜ਼ਰੂਰ ਤੁਹਾਨੂੰ ਦੱਸੂੰਗੀ। ਤੇ ਬਾਕੀ ਸਾਰੇ ਜਾਣੇ ਨਾ ਵੱਧ ਤੋਂ ਵੱਧ ਪਲੀਜ਼ ਸਪੋਰਟ ਕਰਿਆ ਕਰੋ, ਤੇ ਮੇਰੇ ਵੀਡੀਓ ਤੁਹਾਨੂੰ ਜੇ ਵਧੀਆ ਲੱਗਦੇ ਨੇ ਸਾਰੇ ਜਾਣੇ ਲਾਈਕ ਵੀ ਕਰਕੇ ਜਾਇਆ ਕਰੋ। ਤੇ ਜਿਹੜੇ ਨਵੇਂ ਜੁੜਦੇ ਹੋ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫੇਸਬੁੱਕ ਤੇ ਮੇਰਾ ਜਿਹੜਾ ਹੈਗਾ, ਮੇਰੀ ਆਈਡੀ ਹੈ ਫੇਸਬੁੱਕ ਦੀ, ਹੈ ਨਾ, ਉੱਥੇ ਵੀ ਤੁਸੀਂ ਮੈਨੂੰ ਸਪੋਰਟ ਕਰੋ ਪਲੀਜ਼, ਤੇ ਮੇਰੇ ਫੋਲੋਅਰ ਵਧਾਓ ਥੋੜ੍ਹੇ ਜਿਹੇ। ਮੇਰੀ ਆਈਡੀ ਹੈਗੀ ਲਵਪ੍ਰੀਤ ਕੌਰ ਕਲੇਰ ਦੇ ਨਾਮ ਤੇ, ਠੀਕ ਹੈ ਜੀ, ਲਵਪ੍ਰੀਤ ਕੌਰ ਕਲੇਰ ਫੇਸਬੁੱਕ ਤੇ ਆ। ਤੇ ਇੰਸਟਾਗ੍ਰਾਮ ਤੇ ਜਿਹੜਾ ਹੈਗਾ ਉਹ ਆਪਣਾ ਇਹੀ ਹੈਗਾ Kaler family blog, same name ਹੀ ਹੈ ਜੀ, ਠੀਕ ਹੈ ਜੀ, ਆਈਡੀ ਹੈਗੀ ਨਾਮ ਤੇ, ਤੇ ਉੱਥੇ ਵੀ ਜਾ ਕੇ ਤੁਸੀਂ ਫੋਲੋ ਕਰ ਲਿਓ। ਹੁਣ ਆਪਾਂ ਇੰਸਟਾ ਤੇ ਵੀ ਤੁਹਾਨੂੰ ਮਿਲਿਆ ਕਰਾਂਗੇ ਜਲਦੀ, ਹੈ ਨਾ, ਤੇ ਕੋਈ ਹੋਰ ਰਿਲੇਟਡ ਕੋਈ ਜਾਣਕਾਰੀ ਦਿਆ ਕਰਾਂਗੇ, ਠੀਕ ਆ ਜੀ। ਫੇਸਬੁੱਕ ਤੇ ਸੇਮ ਬਲੌਗ ਆਉਂਦੇ ਨੇ ਮੇਰੇ, ਤੇ ਉੱਥੇ ਵੀ ਮੈਂ ਸੋਚਦੀ ਹਾਂ ਵੀ ਕੰਟੈਂਟ ਥੋੜ੍ਹਾ ਚੇਂਜ ਕਰਕੇ ਅਲੱਗ ਕੁਛ ਦਿਖਾਵਾਂ, ਪਾਵਾਂ, ਠੀਕ ਹੈ ਜੀ, ਕੋਸ਼ਿਸ਼ ਕਰੂੰਗੀ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਅੱਜ ਇੰਨਾ, ਬਟ ਅੱਜ ਸਵੇਰ ਦਾ ਤਾਂ ਮੇਰਾ ਬੜਾ ਬੁਰਾ ਹਾਲ ਸੀਗਾ, ਤਾਂ ਕਰਕੇ ਅੱਜ ਕੋਈ ਬਲੌਗ ਮੈਂ ਸ਼ੂਟ ਕੀਤਾ ਨਹੀਂ ਹੈਗਾ। ਮੈਂ ਕਿਹਾ ਚਲੋ ਭੈਣ ਦਾ ਜ਼ਰੂਰੀ ਸੀਗਾ ਰਿਪਲਾਈ ਦੇਣਾ, ਹਨਾ, ਵੀ ਦੱਸੀਏ ਭੈਣ ਨੂੰ ਆਪਾਂ ਵੀ ਚਲੋ ਕਿਸੇ ਦਾ ਭਲਾ ਹੋ ਜੇ, ਹਨਾ, ਵੀ ਬਹੁਤ ਵਧੀਆ ਗੱਲ ਆ, ਚਲੋ ਮੇਰੇ ਹੱਥੋਂ ਕਿਸੇ ਦਾ ਭਲਾ ਹੋ ਜਾਵੇ, ਹਨਾ, ਮੈਨੂੰ ਵੀ ਬਹੁਤ ਖੁਸ਼ੀ ਮਿਲੂਗੀ। ਤੇ ਬਾਕੀ ਤੁਹਾਨੂੰ 100% ਇਹਦਾ ਰਿਜ਼ਲਟ ਵਧੀਆ ਮਿਲੂਗਾ, ਤੁਸੀਂ ਇੱਕ ਵਾਰ ਇਹ ਚੀਜ਼ ਟਰਾਈ ਕਰਕੇ ਦੇਖੋ, ਠੀਕ ਹੈ ਜੀ। ਇਕੱਲਾ ਕੁਛ ਨਹੀਂ ਹੋਰ ਇਹਦੇ ਵਿੱਚ ਆਪਾਂ ਪਾਉਣਾ, ਸੌਂਫ ਹੀ ਪਾਉਣੀ ਹੈ, ਠੀਕ ਹੈ ਜੀ। ਤੇ ਚਲੋ ਜੀ ਫਿਰ ਮਿਲਦੇ ਹਾਂ ਹੁਣ ਤੁਹਾਨੂੰ ਕੱਲ੍ਹ ਨੂੰ, ਬਲੌਗ ਬਣਾਵਾਂਗੇ ਕੋਈ ਵਧੀਆ ਬਣਾਉਣੇ ਆ, ਤੇ ਫਿਰ ਦੇਖਦੇ ਆਂਗੇ। ਆਹਾਂ ਅਮਰੋ, ਕੀੜੇ ਕਣਕ ਕਰਕੇ ਆ ਗਏ, ਕਣਕ ਸੁੱਕਣੀ ਪਾਈ ਹੋਈ ਆ, ਕਣਕ ਤੇ ਆ ਗਏ ਕੀੜੇ। ਆ ਟੇਬਲ ਦੇ ਉੱਤੇ ਇੱਥੇ ਲਿਫਾਫਾ ਪਿਆ, ਉਹ ਲੈ ਜਾ ਚੱਕ ਕੇ।
ਡੋਲੂ ਚਾਹੀਦਾ? ਆਉਣੀ ਆ ਮੈਂ ਡੋਲੂ ਦੇ ਨੇ। ਸਮੋਸੇ ਪਏ ਨੇ, ਚੱਕ ਲੈ, ਇੱਥੇ ਲਿਫਾਫਾ ਪਿਆ ਨਾਲੇ ਵਿੱਚੇ ਸੌਸ ਜੀ ਪਾਈ ਪਈ, ਉਹ ਵੀ ਚੱਕ ਲਈ। ਉਹ ਲਿਆਂਦੇ ਖਾਦੇ ਹੈ ਨਹੀਂ ਇਹਨਾਂ ਨੇ ਇੰਨੇ, ਲੈ ਜਾ ਤੂੰ। ਤੇ ਬਾਕੀ ਠੀਕ ਆ ਜੀ, ਚਲੋ ਮਿਲਦੇ ਆ ਫਿਰ ਕੱਲ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਵਲੌਗ ਦੇ ਨਾਲ, ਹਨਾ। ਤੇ ਸਾਰੇ ਜਣੇ ਜਾਂਦੇ ਜਾਂਦੇ ਨਾ ਸੋਹਣਾ ਜਿਹਾ ਕਮੈਂਟ ਛੱਡ ਜਿਓ ਇੱਕ, ਤੇ ਬਾਕੀ ਲਾਈਕ ਜ਼ਰੂਰ ਕਰ ਦਿਓ, ਠੀਕ ਆ ਜੀ। ਤੇ ਮਿਲਦੇ ਆ ਕੱਲ ਨੂੰ ਵਧੀਆ ਵਲੌਗ ਨਾਲ, ਤਦ ਤੱਕ ਦੇ ਲਈ sat sri akal, bye, take care.